ਕਰਦੇ ਨੇ ਤੇ ਸਮੁੱਚੀ ਲੁਕਾਈ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੰਦੇ ਨੇ, ਜਿੱਥੇ ਆਪ ਸੰਗਤਾਂ ਦੇ ਸਹਿਯੋਗ ਸਦਕਾ ਲੰਬਾ ਸਮਾਂ ਕਰੀਬ 13-14 ਸਾਲ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾਵਾਂ ਹੁੰਦੀਆਂ, ਅੱਜ ਵੀ ਹੁੰਦੀਆਂ ਤੇ ਹੁੰਦੀਆਂ ਰਹਿਣਗੀਆਂ। ਜਿਹਦੇ ਵਿੱਚ ਕੁਝ ਊਣਤਾਈਆਂ ਆਈਆਂ, ਜਿਹਦੇ ਵਿੱਚ ਲੰਬੀਆਂ ਵਿਚਾਰਾਂ ਅੱਜ ਆਪਾਂ ਕੀਤੀਆਂ ਗਈਆਂ ਤੇ ਜਿਹੜੀ ਅੱਜ ਕਮੇਟੀ ਆਪਾਂ ਅਨਾਉਂਸ ਕੀਤੀ ਹੈ ਤੇ ਸਾਰੀ ਸੰਗਤ ਵਧਾਈ ਦੀ ਪਾਤਰ ਆ ਤੇ ਸਾਰੀਆਂ ਸੰਗਤਾਂ ਇੱਕ ਇੱਕ ਕਦਮ ਸਾਹਿਬ ਦੇ ਚਰਨਾਂ ਵਿੱਚ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ। ਤੇ ਸਾਰੇ ਸੰਗਤਾਂ ਹਰ ਤਰ੍ਹਾਂ ਦੀ ਸੇਵਾ ਜੋ ਸਮਾਜ ਦੀ, ਦੇਸ਼ ਦੀ, ਕੌਮ ਦੀ, ਗੁਰੂ ਘਰ ਦੀ ਬਿਹਤਰੀ ਲਈ ਹੁੰਦੀ ਹੈ, ਉਹ ਪਾਉਣ ਲਈ ਜਿੱਥੇ ਯੋਗਦਾਨ ਪਾਉਂਦੇ ਨੇ ਤੇ ਆਪਾਂ ਸਮਰਪਿਤ ਕਰਦੀਆਂ ਨੇ। ਸਾਰੀਆਂ ਸੰਗਤਾਂ ਸਮਰਪਿਤ ਨੇ ਤੇ ਸਾਰਿਆਂ ਨੂੰ ਜਿੱਥੇ ਜੀ ਆਇਆਂ ਧੰਨਵਾਦ ਹੈ। ਇਸੇ ਤਰ੍ਹਾਂ ਆਪ ਸੰਗਤਾਂ ਦਾ ਸਹਿਯੋਗ ਦੇਣਾ ਤਾਂ ਕਿ ਆਪਾਂ ਆਉਣ ਵਾਲੇ ਸਮੇਂ ਵਿੱਚ ਸਤਿਗੁਰਾਂ ਦੀ ਬਖਸ਼ਿਸ਼, ਸਤਿਗੁਰਾਂ ਦਾ ਉਪਦੇਸ਼ ਵਿਚਾਰਧਾਰਾ ਨੂੰ ਲੈ ਕੇ ਚੱਲ ਸਕੀਏ। ਜੋ ਸਮਾਜ ਸਾਂਝੀਵਾਲਤਾ ਦਾ ਜੋ ਸਤਿਗੁਰਾਂ ਦਾ ਉਪਦੇਸ਼ ਆ, ਜੋ ਵਿਚਾਰਧਾਰਾ ਆ, ਉਹ ਕਿਤੇ ਪ੍ਰਗਟ ਹੋ ਜਾਏ, ਆਪਾਂ ਵੀ ਕੁਝ ਦੇਖ ਲਈਏ, ਜਿਸ ਨੂੰ ਕਰਨ ਵਾਸਤੇ ਹੀ ਆਪਾਂ ਸਾਰਿਆਂ ਨੇ ਸਮਾਂ ਕੱਢਿਆ ਸੀ ਤੇ ਕੱਢਦੇ ਹਾਂ ਤੇ ਕੱਢਦੇ ਵੀ ਰਵਾਂਗੇ। ਜੇ ਅਸਥਾਨਾਂ ਦੀ ਗੱਲ ਕਰੀਏ ਤਾਂ ਸਾਡੇ ਕੋਲ ਆਪਣੇ 10 ਸਥਾਨ ਹੈਗੇ ਆ, ਇਸ ਤੋਂ ਵੀ ਵੱਡੇ ਵੱਡੇ ਹੈਗੇ ਆ, ਪਰ ਆਪਾਂ ਚਾਹੁੰਦੇ ਸਾਡੇ ਸਮਾਜ ਲਈ ਕੁਝ ਬਣ ਜਾਏ, ਜਿਹਦੇ ਵਾਸਤੇ ਕਈ ਮੈਂ ਕਿਹਾ 2002 ਦੇ ਵਿੱਚ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਅਸੀਂ ਸੰਵਿਧਾਨ ਸਮੀਖਿਆ ਕਮਿਸ਼ਨ ਨੂੰ ਲਿਖ ਕੇ ਦਿੱਤਾ ਸੀ, ਜਿਹਦੇ ਵਿੱਚ ਬਾਈ ਨੇਮ ਇੱਕ ਦੋ ਚਿੱਠੀਆਂ ਪਈਆਂ, ਕਿਉਂਕਿ ਜਦੋਂ ਵੀ ਕੁਝ ਕਰਨਾ ਹੋਵੇ ਸਮਾਜ ਲਈ ਉਹ ਫਿਰ ਕਿਸੇ ਨੂੰ ਉਡੀਕਿਆ ਨਹੀਂ ਜਾਂਦਾ। ਇਹ ਪਹਿਲਾਂ ਵੀ ਜੋਤ ਪਾਉਂਦੇ ਸੀ ਇਸ ਵੱਡੇ ਸਤਿਗੁਰਾਂ ਦੇ ਦਰਬਾਰ ਵਿੱਚ, ਵੱਡੇ ਆਸ਼ੀਰਵਾਦ ਵਿੱਚ, ਤਾਂ ਕਿ ਅਸੀਂ ਸਮਾਜ ਲਈ ਜਲਦੀ ਕਰ ਸਕੀਏ, ਕੁਝ ਪ੍ਰਾਪਤ ਕਰ ਸਕੀਏ, ਕਿਉਂਕਿ ਇਕੱਲਾ ਇੱਕ ਹੁੰਦਾ ਘੱਟ ਹੁੰਦਾ, ਪਰ ਜਿਹੜੀ ਸਾਂਝੀਵਾਲਤਾ, ਪਰ ਗੁਰੂ ਜੀ ਦਾ ਅਸਥਾਨ ਜਿਹੜਾ ਹੈ ਇਤਿਹਾਸਕ ਹੈ, ਉਹ ਵਿੱਚ ਕੁਝ ਗੱਲ ਬਣਦੀ ਹੈ, ਪਰ ਜੋ ਚਾਹੁੰਦੇ ਸੀ ਉਹ ਨਹੀਂ ਬਣ ਸਕੀ। ਉਹ ਸਮਾਂ ਹੋਰ ਪਿੱਛੇ ਚਲ ਗਈ। 2002 ਦੇ ਵਿੱਚ ਜੇ ਸੰਵਿਧਾਨ ਸਮੀਖਿਆ ਕਮਿਸ਼ਨ ਬਾਈ ਨੇ ਮੈਨੂੰ ਦੋ ਚਿੱਠੀਆਂ ਲਿਖਦਾ ਵੀ ਜਦੋਂ ਸਮੀਖਿਆ ਕਮਿਸ਼ਨ ਬੈਠੂਗਾ ਤੁਹਾਨੂੰ ਵਿੱਚ ਬੁਲਾਵਾਂਗੇ, ਤਾਂ ਅੱਜ ਤਾਂ ਬਹੁਤ ਦੂਰ ਜੋ ਦੇਰੀ ਹੋ ਗਈ, 22 ਸਾਲ ਹੋ ਗਏ। ਜਿਸ ਤਰੱਕੀ ਨੂੰ ਲੈ ਕੇ ਸਾਹਮਣੇ ਗਿਆ ਸੀ ਉਹ ਹੱਥ ਪੱਲੇ ਨਹੀਂ ਪਿਆ। ਉਹਦੇ ਵਾਸਤੇ ਆਪ ਸੰਗਤਾਂ ਸਹਿਯੋਗ ਦੇ ਰਹੀਆਂ। ਸਤਿਗੁਰ ਕਿਰਪਾ, ਸਾਰੀਆਂ ਸੰਗਤਾਂ ਧੰਨਵਾਦ। ਇਸੇ ਤਰ੍ਹਾਂ ਆਪ ਸਹਿਯੋਗ ਬਣਾਈ ਰੱਖਣਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸਤਿਗੁਰੂ ਰਵਿਦਾਸ ਜੀ, ਧੰਨ ਸਤਿਗੁਰੂ ਰਵਿਦਾਸ ਜੀ, ਵਾਹਿਗੁਰੂ।